ਅੱਜ ਜਿਹੜਾ ਕਿਸਾਨ ਜਥੇਬੰਦੀਆਂ ਨਾਲ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ 'ਚ ਕੋਈ 2 ਘੰਟੇ ਦੇ ਕਰੀਬ ਮੀਟਿੰਗ ਚੱਲੀ ਬਹੁਤ ਸਾਰੀਆਂ ਗੱਲਾਂ ਤੇ ਜਥੇਬੰਦੀਆਂ ਨਾਲ ਸਹਿਮਤੀ ਹੋਈ ਇੱਕ ਦੂਸਰੇ ਨਾਲ ਰਲ ਮਿਲ ਕੇ ਸਭ ਤੋਂ ਪਹਿਲਾਂ ਜਿਵੇਂ ਤਾੜੀਵਾਲ ਸਾਹਿਬ ਹੋਰਾਂ ਨੇ ਦੱਸਿਆ ਕਿ ਸਾਡਾ ਵੱਡਾ ਗੰਭੀਰ ਮੁੱਦਾ ਪੰਜਾਬ ਦਾ ਜਿਹੜਾ ਰਲ ਮਿਲ ਕੇ ਆ ਹਰ ਇੱਕ ਪੰਜਾਬੀ ਦੇ ਲਈ ਕਿ ਸਾਡਾ ਪਾਣੀਆਂ ਦਾ ਜਿਵੇਂ ਇਹਨਾਂ ਨੇ ਕਿਹਾ ਸੀ ਸਰਕਾਰ ਵੱਲੋਂ ਮਾਨ ਸਾਹਿਬ 28 ਤਰੀਕ ਨੂੰ ਮੀਟਿੰਗ ਹੈ ਕਾਨੂੰਨੀ ਤੌਰ ਤੇ ਔਰ ਜੇ ਸੰਘਰਸ਼ ਦੀ ਲੋੜ ਆ ਉਹਦੇ ਨਾਲ ਸਾਡੀਆਂ ਜਥੇਬੰਦੀਆਂ ਤੇ ਅਸੀਂ ਸਾਰੇ ਪੰਜਾਬੀ ਅਸੀਂ ਕਿਉਂਕਿ ਸਾਡੇ ਕੋਲੇ ਪੰਜਾਬ ਦੀ ਲੋੜ ਪੂਰੀ ਕਰਨ ਜੋਗਾ ਵੀ ਪਾਣੀ ਨਹੀਂ ਉਸ ਲਈ ਇਕੱਠੇ ਹੋ ਕੇ ਲੜਾਂਗੇ ਦੂਸਰਾ ਜਿਵੇਂ ਜਿਹੜੇ ਸਾਡੇ ਉਸ ਸੰਘਰਸ਼ ਦੇ ਵਿੱਚ ਕਿਸਾਨ ਪਰਿਵਾਰਾਂ ਦੇ ਕਈ ਜਿਹੜੇ ਉੱਥੇ ਕਿਸਾਨ ਸ਼ਹੀਦੀ ਦੇ ਗਏ ਸਨ ਉਹਨਾਂ ਦੇ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦਾ ਜਿਵੇਂ ਕਿ 326 27 ਲੋਕਾਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਮਿਲ ਗਈਆਂ ਕੋਈ ਮੁਆਵਜ਼ਾ ਵੀ ਜਿਹੜਾ 5 ਲੱਖ ਰੁਪਈਆ ਕਿਹਾ ਗਿਆ ਸੀ ਉਹ ਮਿਲਿਆ ਮੇਰਾ ਕਹਿਲ ਅੱਜ ਕਿ ਗੱਲ ਆਈ ਸੀ ਕਿ 40 ਪਰਿਵਾਰਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਤੇ ਕੋਈ 200 ਤੇ ਕੁਝ ਲੋਕਾਂ ਨੂੰ ਉਹਨਾਂ ਦੀਆਂ ਨੌਕਰੀਆਂ ਵਗੈਰਾ ਦਾ ਉਹ ਸਭ ਕੁਝ ਤਕਰੀਬਨ ਲਈ ਤਿਆਰ ਹੈ 31 ਮਾਰਚ ਤੱਕ ਉਹ ਅਸੀਂ ਸਾਰਾ ਪੂਰਾ ਕਰਵਾ ਕੇ ਅਸੀਂ ਉਹਨਾਂ ਸਾਰੇ ਭਰਾਵਾਂ ਉਹਨਾਂ ਪਰਿਵਾਰਾਂ ਦੇ ਨਾਲ ਆ ਸਾਡੀ ਉਹਨਾਂ ਨਾਲ ਹਮਦਰਦੀ ਹੈ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਤੀਸਰਾ ਇੱਕ ਸਰੰਦ ਪੀਟਰ ਤੇ ਜਿਹੜੇ ਪੰਜਾਬ ਦਾ ਟੇਲੈਂਡ ਏਰੀਆ ਆ ਜਾਂਦਾ ਉਹਦੇ ਤੇ ਪਾਣੀ ਦੀ ਲੋੜ ਪੂਰੀ ਕਰਨ ਲਈ ਇੱਕ ਲਿਫਟ ਪੰਪ ਲਾਏ ਗਏ ਆ ਉਹ ਬਿਜਲੀ ਦੀਆਂ ਮੋਟਰਾਂ ਤੇ ਚੱਲਦੇ ਆ ਉਹਨਾਂ ਦਾ ਜਿਹੜਾ ਸਰਦਾਰ ਸਰਦੋਸ 242 ਨੇ ਸਰਦਾਰ ਭਗਵੰਤ ਸਿੰਘ ਮਾਨਹੋਰਾ ਨੇ ਕਿਹਾ ਹੈ ਕਿ 1 ਜਨਵਰੀ ਤੋਂ ਉਹਨਾਂ ਦਾ ਕੋਈ ਅਸੀਂ ਜਿਹੜਾ ਕਿ ਜਿਸ ਤਰ੍ਹਾਂ ਦੂਸਰੇ ਬਿਜਲੀ ਅਸੀਂ ਸਬਸਿਡੀ ਦਿੰਦੇ ਆ ਉਹਨਾਂ ਨੂੰ ਵੀ ਸਬਸਿਡੀ ਦਿੱਤੀ ਜਾਊਗੀ ਉਹਨਾਂ ਦੇ ਬਿੱਲ ਵੀ ਮਾਫ ਕਰ ਦਿੱਤੇ ਜਾਣਗੇ ਬਹੁਤ ਵੱਡਾ ਰੇੜਕਾ ਜਿਹੜਾ ਸਾਡੇ ਪਰਿਵਾਰਾਂ ਵਿੱਚ ਹੈ ਕਿ ਇੱਕ ਬੰਦਾ ਰੋਕ ਕੇ ਬਹਿ ਜਾਂਦਾ ਹੈ ਸਾਡੀ ਜਿਹੜੀ ਤਕਸੀਮ ਦੀ ਗੱਲ ਨੂੰ ਜੇ ਉਹ ਪਰਿਵਾਰ ਕੋਈ ਵਿਵਾਦ ਨਾ ਹੋਵੇ ਤਾਂ ਉਹਦੇ ਵਿੱਚ ਜਿਹੜਾ ਜਿਵੇਂ ਮੰਤਰੀ ਸਾਹਿਬ ਕਹਿ ਕੇ ગયા ਵੱਡਾ ਫੈਸਲਾ ਹੋਇਆ ਮਾਫਜ਼ੇ ਦਾ ਵੀ ਜਿਹੜਾ ਰਹਿ ਗਿਆ ਸੀ ਉਹਦੇ ਤੇ ਲਈ 31 ਮਾਰਚ ਤੱਕ ਦਾ ਅਸੀਂ ਫਿਰ ਵੀ ਇੱਕ ਜਿਹੜੀ ਕਮੇਟੀ ਬਣਾਈ ਹੈ ਜਿਵੇਂ ਇਹਨਾਂ ਨੇ ਕਿਹਾ ਉਹਦੇ ਵਿੱਚ ਸਰਕਾਰ ਵੱਲੋਂ ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਨਾਲ ਹੀ ਸਾਡੇ ਸਾਈਮ ਅਗਰਵਾਲ ਜੀ ਜਿਹੜੇ ਪ੍ਰਿੰਸੀਪਲ ਸੈਕਟਰੀ ਐਗਰੀਕਲਚਰ ਨੇ ਦੂਸਰੇ ਜਸਕਰਨ ਸਿੰਘ ਜੀ ਆਈਪੀਐਸ ਆ ਜਿਹੜੇ ਹਮੇਸ਼ਾ ਇਹਨਾਂ ਕਿਸਾਨ ਜਥੇਬੰਦੀਆਂ ਨਾਲ ਤਾਲਮੇਲ ਕਰਾਉਂਦੇ ਰਹਿੰਦੇ ਆ ਸਰਕਾਰ ਦਾ ਉਹ ਵਿੱਚ ਮੈਂਬਰ ਨੇ ਪੰਜ ਸਾਡੇ ਕਿਸਾਨ ਭਰਾ ਹੋਣਗੇ ਇਸ ਲਈ ਉਹ ਜੇ ਕੋਈ ਮਾਮਲਾ ਜਿਹੜਾ ਉਹਨੂੰ ਅਸੀਂ ਪਹਿਲਾਂ ਅਬੀਦੀ ਤੈਅ ਕਰਕੇ ਫਿਰ ਮੁੱਖ ਮੰਤਰੀ ਸਾਹਿਬ ਜਾਂ ਕਿਸੇ ਸਬੰਧਤ ਮੰਤਰੀ ਨਾਲ ਲੋੜ ਪਿਆ ਕਰੂਗੀ ਉਹਦੇ ਵਿੱਚ ਅਸੀਂ ਰਲ ਮਿਲ ਕੇ ਉਹ ਮਸਲਾ ਹੱਲ ਕਰਵਾਇਆ ਕਰਾਂਗੇ ਹੋਰ ਜੋ ਇੱਕ ਜਿਹੜੀ ਬਹੁਤ ਵੱਡਾ ਰੌਲਾ ਪੈਂਦਾ ਰਿਹਾ ਖਿਰ ਮੈਂ ਤਾਂ ਖੇਤੀਬਾੜੀ ਮੰਤਰੀ ਹੋਣ ਦੇ ਨਾਂ ਤੇ ਜਿਹੜੀ ਪ੍ਰਾਈਵੇਟ ਕੋਈ ਬੰਦਾ ਧੱਕੇ ਨਾਲ ਦਿੰਦਾ ਤੇ ਮੈਂ ਆਪਣੇ ਮਹਿਕਮੇ ਨੂੰ ਹਦਾਇਤ ਕੀਤੀ ਸੀ ਉਹ ਚਾਹੇ ਉਹਦਾ ਲਾਇਸੈਂਸ ਕੈਨਸਲ ਕਰੋ ਕੁਝ ਕਰੋ ਇਹੋ ਜੀ ਗੱਲ ਨਹੀਂ ਹੋਣੀ ਪਰ ਉਹ ਸੁਸਾਇਟੀਆਂ ਸੁਟੀਆਂ ਵਿੱਚ ਵੀ ਜਾਂਦੀ ਰਹੀ ਸੀ ਉਹ ਅਜੇ ਫੈਸਲਾ ਹੋਇਆ ਵੀ ਜਿਹਦੀ ਇੱਛਾ ਨਹੀਂ ਉਹਨੂੰ ਧੱਕੇ ਨਾਲ ਕੋਈ ਵੀ ਏਜੰਸੀ ਕੋਈ ਵੀ ਦੁਕਾਨ ਕੋਈ ਵੀ ਸੁਸਾਇਟੀ ਨਹੀਂ ਦੇਊਗੀ ਔਰ ਉਹ ਕਿਸਾਨ ਆਪਣੀ ਮਰਜ਼ੀ ਨਾਲ ਖਰੀਦ ਸਕਦਾ ਹੈ ਜੰਗਲੀ ਜੰਗਲੀ ਇੱਕ ਜਿਹੜਾ ਬਹੁਤ ਲੰਮੇ ਸਮੇਂ ਤੋਂ ਸੀ ਵੀ ਜੰਗਲੀ ਸੂਰ ਹੋਰ ਜੰਗਲੀ ਜਾਨਵਰ ਜਿਹੜੇ ਕਿਸਾਨ ਭਰਾਵਾਂ ਦੀਆਂ ਫਸਲਾਂ ਖਰਾਬ ਕਰ ਜਾਂਦੇ ਸੀ ਉਹਨਾਂ ਦੇ ਲਈ ਇੱਕ ਪਰਮਿਟ ਇਸ਼ੂ ਕਰ ਦਈਏ ਕਿ ਉਹ ਸ਼ਿਕਾਰ ਕਰ ਸਕਣ ਤੇ ਉਹਨਾਂ ਫਸਲਾਂ ਦੇ ਮਾਰਨ ਤੋਂ ਉਹਨਾਂ ਤੋਂ ਬਚਾਇਆ ਜਾਵੇ ਦੂਸਰਾ ਧਾਲੀਵਾਲ ਸਾਹਿਬ ਜੇ ਕੋਈ ਕਦੋਂ ਰਹਿੰਦੇ ਇੱਕ ਇੱਕ ਇਹ ਸਾਡਾ ਸੀਗਾ ਕਿ ਕਿਸਾਨਾਂ ਨੇ ਮੰਗ ਕੀਤੀ ਕਿ ਜਿਹੜੇ ਕੋਆਪਰੇਟਿਵ ਬੈਂਕ ਦੇ ਇਹਨਾਂ ਦੇ ਜਿੱਦਾ ਪ੍ਰਾਈਵੇਟ ਬੈਂਕ ਜਿਹਨੇ ਸੈਟਲਮੈਂਟ ਕਰ ਲੈਂਦੇ ਆ ਵਨ ਟਾਈਮ ਸੈਟਲਮੈਂਟ ਜਿਹੜੀ ਆ ਉਸ ਮਤਲਬ ਜਿਹੜੀ ਮਤਲਬ ਕਿਸਾਨਾਂ ਦਾ ਜਿਹੜਾ ਵਿਚਾਰ ਸੀਗਾ ਉਹਦੇ ਨਾਲ ਅਸੀਂ ਸਹਿਮਤ ਹੋਏ ਆ ਲੈਂਡ ਮਾਰਗੇਜ ਤੋਂ ਕਿ ਮਸਲਾ ਜਿਹੜਾ ਨਿਵਾੜ ਦੇ ਨਾਲ ਹੈ ਸਾਡੇ ਜਿਹੜੇ ਬੈਂਕ ਕੋਆਪਰੇਟਿਵ ਬੈਂਕ ਤੇ ਲੈਂਡ ਮਾਰਗੇਜ ਬੈਂਕ ਆ ਸੋ ਅਸੀਂ ਕਿਸਾਨਾਂ ਨੂੰ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਉੱਥੇ ਨਿਵਾੜ ਦੇ ਨਾਲ ਠਾਕੇ ਤੇ ਅਸੀਂ ਪੰਜਾਬ ਦੇ ਅੰਦਰ ਕਿਉਂਕਿ ਜਿਹੜੇ ਪ੍ਰਾਈਵੇਟ ਬੈਂਕ ਨੇ ਉਹ ਵਨ ਟਾਈਮ ਸੈਟਲਮੈਂਟ ਕਰ ਲੈਂਦੇ ਆ ਸਾਦਾ ਲੋਨ ਵਗੈਰਾ ਕਰਕੇ ਸੱਟ ਦੇ ਦੇ ਦਿੰਦੇ ਆ ਇੱਕ ਸਾਧ ਪੜੇ ਬੈਂਕਾਂ ਨਹੀਂ ਕਰਦੀਆਂ ਉਹਦੇ ਲਈ ਅਸੀਂ ਸਹਿਮਤ ਹੋਏ ਆ ਉਦੋਂ ਅਸੀਂ ਕਦਾਂਗੇ ਤਾਂ ਜੋ ਪੰਜਾਬ ਦੇ ਕਿਸਾਨਾਂ ਦਾ ਉਹ ਮਸਲਾ ਬਹੁਤ ਸਾਰਿਆਂ ਦਾ ਅਕੋ ਲੋਨ ਨਹੀਂ ਮਿਲਦੇ ਉਹ ਮਸਲਾ ਜਿਹੜਾ ਉਹ ਅਸੀਂ ਹੱਲ ਜਿਹੜਾ ਉਹ ਕਰਵਾਵਾਂਗੇ ਇੱਕ ਜਿਹੜੀ ਮਤਲਬ ਆਬਾਦ ਕਾਲ ਜ਼ਮੀਨਾਂ ਜਿਹੜੀਆਂ ਪੰਚਾਇਤੀ ਰਾਜ ਦੀਆਂ ਜ਼ਮੀਨਾਂ ਕਈ ਜ਼ਮੀਨਾਂ ਉਨ੍ਹਾਂ ਦੇ ਜਿਹੜੇ ਮਸਲੇ ਆ ਉਹਦੇ ਲਈ ਵੀ ਇੱਕ ਕਮੇਟੀ ਦਾ ਗਠਨ ਕੀਤਾ ਕਿ ਜਿੰਨੀਆਂ ਵੀ ਕਿਸਮ ਦੀਆਂ ਪੰਜਾਬ ਦੇ ਅੰਦਰ ਆਪਣੀਆਂ ਇਹ ਜ਼ਮੀਨਾਂ ਪਈਆਂ ਇਹਨਾਂ ਸਾਰਿਆਂ ਲਈ ਇੱਕ ਪਾਲਿਸੀ ਜਿਹੜੀ ਆ ਉਹ ਸਰਕਾਰ ਤਿਆਰ ਕਰਕੇ ਕਮੇਟੀ ਦੀ ਸਹਿਮਤੀ ਦੇ ਨਾਲ ਤੇ ਉਹਨੂੰ ਪੰਜਾਬ ਦੇ ਵਿੱਚ ਜਿਹੜਾ ਲਾਗੂ ਕਰੂਗੀ ਉਹਦਾ ਜਿਹੜੀ ਬਿਜਲੀ ਦੀ ਇੱਕ ਕਿਸਾਨਾਂ ਨੇ ਖਦਸ਼ਾ ਪ੍ਰਗਟ ਕੀਤਾ ਸੀਗਾ ਕਿ ਬਿਜਲੀ ਦੇ ਵਿੱਚ ਜਿਹੜਾ ਬਿਜਲੀ ਦੀ ਵੰਡ ਸਪਲਾਈ ਆ ਇਹਦੇ ਵਿੱਚ ਪ੍ਰਾਈਵੇਟ ਸੈਕਟਰ ਨੂੰ ਜਿਹੜਾ ਇਨਵੋਲਵ ਨਾ ਕੀਤਾ ਜਾਵੇ ਉਹ ਅਸੀਂ ਬਿਲਕੁਲ ਕਲੀਅਰ ਕਰਨਾ ਚਾਹੁੰਦੇ ਆ ਕਿ ਅਸੀਂ ਕਿਸੇ ਵੀ ਪ੍ਰਾਈਵੇਟ ਏਜੰਸੀ ਨੂੰ ਪੰਜਾਬ ਦੀ ਬਿਜਲੀ ਵਨ ਸਪਲਾਈ ਜਿਹੜੀ ਉਹ ਨਹੀਂ ਦੇਵਾਂਗੇ ਉਹਨਾਂ ਨੂੰ ਕਿਤੇ ਵੀ ਉਹਦੇ ਇਲਾਕੇ ਦੀ ਲੱਗਦਾ ਕਿ ਇਸ ਕਰਕੇ ਵੀ ਇੱਕ ਅਸੀਂ ਫੈਸਲਾ ਕੀਤਾ ਸੋ ਬਹੁਤ ਸਾਰੇ ਹੋਰ ਵੀ ਦੋ ਤਿੰਨ ਮੁੱਦੇ ਆ ਕਿਸਾਨ ਲੀਡਰ ਵੀ ਤੁਹਾਨੂੰ ਦੱਸਣਗੇ ਸਾਰੇ ਮੁੱਦਿਆਂ ਦੇ ਉੱਤੇ ਇੱਕ ਬੰਲਾ ਇੱਕ ਇੱਕ ਵਧੀਆ ਸਹਿਮਤੀ ਬਣੀ ਐ ਉਹਦੇ ਵੀ ਇਹ ਵੀ ਤੈਅ ਕੀਤਾ ਕਿ ਜਦੋਂ ਵੀ ਸਾਨੂੰ ਲੋੜ ਪਊਗੀ ਅਸੀਂ ਜਲਦੀ ਜਲਦੀ ਮੀਟਿੰਗਾਂ ਜਿਹੜੀਆਂ ਦੋ ਦੋ ਮਹੀਨੇ ਬਾਅਦ ਸਾਡੇ ਮੰਤਰੀ ਸਾਹਿਬ ਦੀ ਇਕਵਾਈ ਦੇ ਵਿੱਚ ਦੋ ਦੋ ਮਹੀਨੇ ਬਾਅਦ ਵੀ ਜਿੱਥੇ ਲੋੜ ਪਊਗੀ ਮਹੀਨੇ-ਮਹੀਨੇ ਬਾਅਦ ਵੀ ਕਿਸਾਨਾਂ ਦਾ ਬੈਠ ਕੇ ਕਦੋਂ ਕਿ ਆਹ ਇੱਕ ਗੱਲ ਐਮਐਸਪੀ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਮੇਰੀ ਗੱਲ ਧਿਆਨ ਨਾਲ ਸੁਣਿਓ ਪੰਜਾਬ ਦੇ ਮੁੱਖ ਮੰਤਰੀ ਨੇ ਐਮਐਸਪੀ ਦੇ ਉੱਤੇ ਕਿਸਾਨ ਜਥੇਬੰਦੀਆਂ ਨੂੰ ਕਿਹਾ ਤੁਸੀਂ ਇਹਦੇ ਤੇ ਜੋ ਵੀ ਸੰਘਰਸ਼ ਕਰੋਗੇ ਕੇਂਦਰ ਸਰਕਾਰ ਦੇ ਨਾਲ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਡਟ ਕੇ ਖੜੀ ਆ ਅਸੀਂ ਡਟ ਕੇ ਇਹ ਦੇ ਲਈ ਐਮਐਸਬੀ ਵਾਸਤੇ ਜੋ ਸਰਕਾਰ ਦੇ ਐਂਗਲ ਤੋਂ ਕਰਨਾ ਪਊਗਾ ਜੋ ਸਰਕਾਰ ਦੇ ਐਂਗਲ ਤੋਂ ਕਾਨੂੰਨੀ ਕੁਛ ਵੀ ਉਹਦੇ ਇਥੋਂ ਤੱਕ ਵੀ ਕਿਹਾ ਕਿ ਜੇ ਕਿਸਾਨਾਂ ਦੇ ਨਾਲ ਕਿਤੇ ਉਹ ਜਦੋਂ ਜਦ ਵੀ ਕਰਜ਼ੀ ਪਈ ਉਹ ਵੀ ਕਰਾਂਗੇ ਕਿਉਂਕਿ ਆਪਾਂ ਚਾਹੁੰਦੇ ਆ ਕਿ ਫਸਲਾਂ ਦੇ ਉੱਤੇ ਐਮਐਸਪੀ ਜਿਹੜੀ ਐ ਸਹੀਟ ਸਰਕਾਰ ਦਵੇ ਇਹ ਸਾਡੇ ਮੁੱਖ ਮੁੱਦੇ ਸੀਗੇ ਜਿਹੜੇ ਅੱਜ ਸਾਡੀ ਸਹਿਮਤੀ ਬਣੀ ਔਰ ਸਾਰੇ ਕਿਸਾਨ ਜਦਰਬੰਦੀਆਂ ਬਹੁਤ ਖੁਸ਼ ਗਈਆਂ ਮੈਂ ਇੱਕ ਵਾਰ ਫਿਰ ਆਪਣੇ ਮਾਜੋਬ ਮੁਖਵੰਤਰੀ ਸਦਾਤ ਭਗਵਾਨ ਸਿੰਘ ਮਾਨ ਜੀ ਦਾ ਇਸ ਕਰਕੇ ਵੀ ਧੰਨਵਾਦ ਕਰਦਾ ਉਹਨਾਂ ਅੱਜ ਮੀਟਿੰਗ ਵਿੱਚ ਕਹਾ ਕਿ ਮੈਂ ਕਿਸਾਨ ਦਾ ਪੁੱਤ ਐ ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਾ ਪੰਜਾਬ ਦੇ ਕਿਸਾਨਾਂ ਨੂੰ ਬੇਰੇ ਹੁੰਦਿਆ ਕੋਈ ਚਿੰਤਾ ਨਹੀਂ ਕਰਨੀ ਚਾਹੀਦੀ ਸੋ ਇਹਨਾਂ ਸਾਰੀਆਂ ਮੰਗਾਂ ਦੇ ਉੱਤੇ ਜਿਹੜੀ ਸਾਡੀ ਅੱਜ ਸਹਿਮਤੀ ਬਣੀ